ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਸ਼ੁਰੂ। ਬੰਦਿਆਂ ਨੂੰ ਚਾਹ ਪਾਣੀ ਛਕਾ ਕੇ, ਚੱਲ ਉਧਰ। ਤੇ ਹੁਣ ਕੰਮ ਜਿਹੜੇ ਜਿਹੜੇ ਕਰਨ ਵਾਲੇ ਸਾਰੇ ਸ਼ੁਰੂ ਕਰਦੇ ਆ, ਵਾਹਿਗੁਰੂ ਦਾ ਨਾਂ ਲੈ ਕੇ। ਹੈ ਆਟੋ ਵਾਲਾ ਰੇ, ਆਟੋ ਵਾਲਾ ਬਾਬੂ ਆ ਗਿਆ ਰੇ। ਹਾਂਜੀ ਬਾਬਾ ਜੀ। ਭਾਈ, ਕਿੱਧਰ ਨੂੰ ਚੱਲਦੀ ਗੱਡੀ? ਬੰਦ ਸਾਨੂੰ ਪਤਾ ਹੁਣ ਏ। ਇੱਧਰ ਕਰੋ ਬੰਦ ਏ। ਤੇ ਹੁਣ ਸਾਰੇ ਟਰੈਕਟਰ ਇੱਥੇ ਖਲੋਤੇ ਆ, ਆਪੋ ਆਪਣੇ ਟਰੈਕਟਰਾਂ ਦੀ ਸੈਟਿੰਗ ਕਰਕੇ ਸਾਰੇ ਵੀਰ ਤੁਰਨਗੇ। ਹੋ ਚੱਲ ਮਨਰੂਪ, ਲਿਆ ਬੈਂਦਰ ਕੱਢ ਕੇ ਗਰੀਸ ਮਾਰ ਕੇ ਇੱਥੇ ਲਿਆ। ਹੈ ਮੋਨੀ ਸ਼ੋਨੀ ਗਾਨੀ। 575 ਦੇ ਫੇਰ ਨਟ ਗਵਾ ਤੇ ਹੋਣੇ ਆ, ਨਾ ਲੈ ਕੇ ਆਏ ਹੋਣੇ ਵਿਚਾਰੇ। ਆਪੋ ਆਪਣੇ ਟਰੈਕਟਰ ਖਲੋਤੇ ਹੁਣ। ਬਾਬਾ ਨਾਨਕ ਕਰੇ ਕਿਰਪਾ, ਅੱਜ ਦਿਹਾੜੀ ਮਹੀਨਾ ਚੜ੍ਹਿਆ ਅੱਜ ਤੇ ਵਧੀਆ ਵਧੀਆ ਦਿਨ ਲੰਘੇ। ਕੱਲ੍ਹ ਥੋੜ੍ਹਾ ਜਿਹਾ ਖਰਾਬੀਆਂ ਹੀ ਲੰਘਿਆ, ਕੰਮ ਕੋਈ ਚੱਲਿਆ ਨਹੀਂ। ਪਰਾਲੀ ਦਾ ਢੇਰ ਆਪਣਾ ਲੱਗਣ ਡਿਆ ਵਾ। ਸਬਜ਼ੀ ਚ ਮਾਰਨਾ ਗੇੜਾ, ਆਨੰਦ ਜਿਹਾ ਆ ਜਾਂਦਾ। ਤੇ ਕਹਿੰਦੇ ਸੀ, ਇੱਕ ਵੀਰ ਨੇ ਪੁੱਛਿਆ ਵੀ ਸਾਡੇ ਪਪੀਤੇ ਗਲ ਜਾਂਦੇ ਆ। ਚਲੋ, ਕਲੀ ਜ਼ਰੂਰ ਮਾਰੋ। ਸਾਡੇ ਤੋਂ ਹੁਣ ਲੇਟ ਹੋ ਗਏ 15 ਦਿਨ, ਫੇਰ ਦੁਬਾਰਾ ਸ਼ੁਰੂ ਕਰਦੇ ਆਂ। ਆਹ ਵੇਖ ਲਓ ਪਪੀਤੇ ਨੂੰ ਫਲ। ਐ ਨਜ਼ਾਰਾ ਕਿ ਨਹੀਂ? ਬਸ ਕਲੀ ਇੱਕ ਦਵਾਈ ਉਧਰ ਮੈਂ ਸੁਜੈਸਟ ਕੀਤੀ ਸਾਰੇ ਵੀਰਾਂ ਨੂੰ, ਉਹ ਜ਼ਰੂਰ ਮਾਰੋ। ਇੱਧਰ ਆਪਾਂ ਜਿਹੜਾ ਆਪਾਂ ਨੂੰ ਯੂਨੀਵਰਸਿਟੀ ਚੋਂ ਪਨੀਰੀ ਮਿਲੀ ਬੈਂਗਣਾਂ ਦੀ, ਗੋਭੀ ਦੀ, ਟਮਾਟਰਾਂ ਦੀ, ਉਹ ਸਾਰੀ ਇੱਧਰ ਲਾ ਤੀ ਆ। ਇੱਧਰ ਮਿਰਚਾਂ ਲਿਆ ਕੇ ਲਾ ਤੀਆਂ। ਐਰਕੀ ਸ਼ਿਮਲਾ ਮਿਰਚ ਵੀ ਲਾਈ ਆ ਥੋੜ੍ਹੀ ਜਿਹੀ। ਡਰੈਗਨ ਫਰੂਟ ਆਪਣੇ ਐਰਕੀ ਕਿਰਪਾ ਮਾਲਕ ਦੀ, ਹੁਣ ਲੈ ਹੀ ਜਾਈਦਾ ਤੀਜੇ ਚੌਥੇ ਦਿਨ। ਦੋ ਇਹਨੂੰ ਲੱਗ ਗਏ।
ਪਰ ਸਾਂਭ ਬੜੀ ਯਾਰ ਮੰਗਦੇ ਪੁੱਤਾਂ ਵਾਂਗੂ, ਸਹੀ ਗੱਲ। ਹੁਣ ਇਹਨੂੰ ਕੋਰੇ ਤੋਂ ਬਚਾਉਣਾ ਪੈਣਾ ਸਾਰੇ ਨੂੰ ਈ। ਪਪੀਤੇ ਵੀ ਕਹਿੰਦੇ ਕੋਰੇ ਤੋਂ ਮਾੜੇ ਆ। ਇਹਦੇ ਉੱਤੇ ਬਾਹਲੀ ਗੱਲ ਵੱਡੀਆਂ ਲੱਕੜਾਂ ਗੱਡ ਕੇ ਨਾ ਤੇ ਉੱਤੇ ਜਾਲ ਪਾ ਦਿੰਦੇ ਆ, ਉਹਦੇ ਨਾਲ ਕੁਛ ਨਾ ਕੁਛ ਬਚਾਅ ਰਹੂਗਾ। ਸਾਰੇ ਨਵੀਂ ਸਬਜ਼ੀ ਸ਼ੁਰੂ ਹੋ ਗਈ ਆ। ਬੜਾ ਵਧੀਆ ਜਿਹਾ ਲੱਗਦਾ ਯਾਰ ਸਬਜ਼ੀ ਆਪਦੀ ਘਰ ਦੀ ਬੰਦਾ। ਕੱਲ੍ਹ ਮੂਲੀਆਂ ਪਹਿਲੇ ਦਿਨ ਬਣੀਆਂ ਤੇ ਹਰ ਇੱਕ ਚੀਜ਼ ਜਿਹੜੀ ਹੱਥੀਂ ਪੈਦਾ ਕੀਤੀ ਹੋਵੇ ਨਾ, ਉਹਦਾ ਵਧੀਆ ਵੱਖਰਾ ਹੀ ਮੌਜ ਜਿਹੀ ਲੱਗਦੀ। ਹੌਲੀ ਹੌਲੀ ਨਿੱਕੀ ਤੋਂ ਵੱਡੀ ਹੁੰਦੀ ਵੇਖੀ ਦਾ। ਯਾਰ ਪਾਲਕ ਬਹੁਤ ਵੱਡੀ ਹੋਈ ਪਈ ਤੇ ਥੋੜ੍ਹੀ ਸਰ੍ਹੋਂ ਲਿਆ ਕੇ ਸਾਗ ਬਣਾਵਾਂਗੇ। ਆਹ ਮੂਲੀਆਂ। ਚਲੋ ਉੱਧਰ ਚੱਲ ਚੱਲ, ਸਬਜ਼ੀ ਦੇ ਵਿੱਚ ਇੱਕ ਤੇ ਇਹ ਬੜਾ ਖਰਾਬ ਕਰਦੇ। ਇਹਨੂੰ ਲਾਉਣੇ ਜਾਲ ਵਾਲੀ ਤਾਰ। ਗੋਡੀ ਵੱਜੀ ਜਾਂਦੀ ਹੈ ਨਾਲੋਂ ਨਾਲ। ਮੁੰਡਾ ਆਪਣਾ ਰਾਣਾ ਨਾਲੇ ਗੋਡੀ ਮਾਰੀ ਜਾਂਦਾ, ਨਾਲੇ ਬੀਜੀ ਜਾਂਦਾ। ਲਸਣ ਦੇ ਵਿੱਚ ਦੀ ਰੰਬਾ ਲੰਘ ਗਿਆ, ਇਹ ਤਾਂ ਗੋਡੀ ਕਰਨੀ ਪਈ, ਮੀਂਹ ਪੈ ਗਿਆ। ਇਹ ਆਪਣੇ ਕੋਲ ਨਾ ਮਸਾਂ ਹੀ 2 ਕਨਾਲਾਂ ਥਾਂ ਹੋਣਾ ਵਾ ਤੇ ਘਰ ਦੀ ਸਬਜ਼ੀ ਮੁੱਕਦੀ ਨਹੀਂ। ਇੱਥੇ ਪਰਾਲੀ ਲੱਗਣ ਡਈ ਆਪਣੀ ਸਾਰੀ ਜਿੱਦੀ ਹੈਗੀ। ਪਰਾਲੀ ਦਾ ਕੰਮ, ਜੇ ਕਿ ਯਾਰ ਸੱਜਣ ਕੋ, ਵੀਰ ਕੋ ਟਰਾਲੀ ਖਲੋਤੀ ਹੋਵੇ ਨਾ ਪਰਾਲੀ ਇਕੱਠੀ ਕਰਨ ਵਾਲੀ, ਤੇ ਮੇਰਾ ਵੀਰ ਜ਼ਰੂਰ ਸੰਪਰਕ ਕਰਿਓ, ਸਾਨੂੰ ਲੋੜ ਆ। ਕਿਰਾਇਆ ਲੈਣਾ ਹੋਊ, ਜਿੱਦਾਂ ਵੀ ਸਿਸਟਮ ਸਾਰਾ ਦੱਸ ਦਿਓ, ਲੈ ਲਾਂਗੇ। ਹੁਣ ਬੈਲਰ ਨੂੰ ਗਰੀਸ ਮਾਰਦੇ ਕੱਲੇ ਕੱਲੇ ਪੁਆਇੰਟ ਨੂੰ। ਸਾਰੇ ਨੂੰ ਕੱਲੇ ਕੱਲੇ ਪੁਆਇੰਟ ਨੂੰ ਗਰੀਸ। ਆਵੇ ਇੱਥੇ ਪੁਆਇੰਟ ਦੱਸੇ ਮਨਰੂਪ, ਜੇ ਨਾ ਵੀ ਹੋਏ ਤੇ।
15 ਦੀ ਚਾਬੀ ਲੱਗਣੀ ਲਿਆ ਕੇ। ਸਵਿੱਚ ਆ ਪੱਖਾ ਦਾ ਯਾਰ ਪਲੱਗ ਜਿਹਾ ਖਰਾਬ ਵੀ ਹੋ ਗਿਆ।
ਬੰਦ ਕਰ, ਕਦੀ ਚਲਾ ਦੇ। ਹੈਂ? ਸਿੱਧੀਆਂ ਜੋੜਦਾ, ਚੱਲਦਾ ਹੀ ਰਵੇ, ਇਹ ਕਿਹੜਾ ਬੈਟਰੀ ਖਾ ਚੱਲਿਆ।
ਆਹ ਵੀ ਲਾਈਟ ਚੱਲਦੀ, ਉਹ ਚ ਕਰੰਟ, ਉਹ ਅੱਗੇ ਪਲੱਗ ਜਿਹਾ ਲਾਇਆ, ਚੱਲ ਗਿਆ ਸੀ।
ਉਹਨੂੰ ਕਰਦੇ ਆ ਨਾ ਫੋਨ, ਆਪੇ ਆਊਗਾ।
ਪੰਪ ਖੋਲ੍ਹਤਾ ਮੁੰਡਿਆਂ ਨੇ। ਤੇ ਤੇਲ ਕਿੱਦਾਂ, ਠੀਕ ਆ ਵਿੱਚ? ਤੇ ਮਸ਼ੀਨ ਦਾ ਕਟਾਈ ਦਾ ਬੜਾ ਨਾ ਸਾਨੂੰ ਖਰਾਬੀ ਜਿਹੀ ਆਉਣ ਡਈ ਆ। ਸੱਤੇ, ਲਾਈਂ ਯਾਰ ਬੈਕ ਉੱਥੇ, ਨਾਲੇ ਡੈਕ ਲੁਹਾ ਲਈਏ ਤੇ ਨਾਲੇ ਕੰਬਲ ਜਿਹੇ ਲਦਾ ਲਈਏ।
ਇੱਧਰ ਆ ਦੇ ਇੱਥੇ।
ਥੱਲੇ ਜਾਣਾ ਵਾ?
ਆਹੋ, ਥੱਲੇ ਚੱਲਣਾ।
ਉਹ ਭੂਰੀ ਨਹੀਂ ਅੜਦੀ ਤੇ ਕੁੜੀ ਆ ਮੋਟੇ।
ਕਿੱਦਾਂ?
ਲੱਗ ਜਾਂਦੀ ਗੁੱਲੀ ਜਿਹੀ ਨਾਲ।
ਮਾੜੀ ਠੋਕ ਦੇ ਨਾ, ਸਿੱਧਾ ਕਰਕੇ ਪਾ, ਹੈ ਗਲਤ ਪਾਇਆ, ਇਸ ਤਰ੍ਹਾਂ ਪਾ।
ਸਿੱਧਾ ਨਹੀਂ ਨਾ, ਜਗ੍ਹਾ ਨਹੀਂ ਨਾ ਰਹਿੰਦੀ। ਭੂਰੀ ਮੋਟੀ ਆ।
ਏਦਾਂ ਪਾ। ਇੱਕ ਵਾਰ ਠੋਕ ਗਈ ਬੱਸ ਤੇ।
ਸੰਗਲ ਵੱਡਾ ਵੱਢਿਆ ਗਿਆ ਭੂਰੀ।
ਸੰਗਲ ਤੇ ਵਾਹਵਾ ਤਕੜਾ ਵੱਢਤਾ, ਉਹ ਵੀ ਹੁਣ ਵਢਾਈ ਜਾਣਾ, ਉਹ ਬਸ ਕਰ। ਸੰਗਲ ਤੇ ਵਾਹਵਾ ਵੱਡਾ। ਚੱਲ ਕੋਈ ਨਹੀਂ, ਵੱਡੇ ਦਾ ਇਲਾਜ ਤੇ ਫਿਰ ਅਗਾੜੀ ਨਟ ਨੁਟ ਪਾ ਦਾਂਗੇ ਹੁਣ, ਹੋਰ ਕੀ। ਹੁਣ ਐਸ ਅੱਜ 755 ਨੂੰ ਵੀ ਸੰਗਲ ਜਿਹੜੇ ਵੀ ਜਿਹੜੇ ਸ਼ੇਰ ਬੱਗੇ ਆ ਸਾਰੇ ਆ ਗਏ ਆ ਤੇ ਇਹਨਾਂ ਨਾਲ ਪਰਾਲੀ ਇਕੱਠੀ ਕਰਨ ਡਏ ਆ। ਬਾਹਰਲੇ ਬੰਨੇ ਲਾ, ਹਾਂ। ਅੰਦਰ ਖੀਚ ਥੋੜ੍ਹੀ, ਹੁਣ ਅੰਦਰ ਖੀਚ, ਬਸ ਇੱਥੇ ਰੱਖ। ਦੂਸਰਾ ਵਿੱਚ ਫਸਾਓ। ਕਿੰਨੀਆਂ ਤਾਂਘਾਂ ਲਾਉਣੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ ਲਾਉਣੇ ਕਿ ਸੱਤ? ਚਲੋ। ਥੱਲੇ ਲਾ ਲਿਆ ਕਰੋ ਨਾ ਇੱਕ ਤਾਂਘ, ਫਿਰ ਸੌਖੀ ਚੜ੍ਹਾਉਣੀ। ਤਲ ਗਲ ਦੇ ਬੰਨੇ ਨਾ ਡੇਪੀਂ ਤੂੰ। ਨੱਪ ਦੇ ਭਾਰ ਪਾ ਕੇ ਉੱਤੋਂ। ਲਾ ਭਰ ਕੇ ਵੇਖਿਆ, ਤੋਰਿਆ ਵੀ, ਇਹਨਾਂ ਨੂੰ ਦੱਸਿਆ ਹੁਣ ਜਾਚ। ਹੁਣ ਵੇਹਨੇ ਦੂਜਾ ਟਰਾਲਾ ਕਿੱਦਾਂ ਲੱਦਦੇ ਆ। ਤੇ ਰੀਪਰ ਵਾਲੇ ਵੀਰ ਵੀ ਆ ਗਏ ਆ। ਤੇ ਅੱਜ ਦਾ ਕੰਮ ਜੇ ਆਪਾਂ ਨੂੰ ਸ਼ਾਇਦ ਕ੍ਰਿਸ਼ੀ ਵਿਗਿਆਨ ਜਾਣਾ ਪਵੇ, ਉੱਥੇ ਜਾਵਾਂਗੇ, ਬੈਲਰ ਬੂਲਰ ਸਾਰਾ ਕੁਝ ਸਿਸਟਮ ਚਾਲੂ ਕਰਕੇ, ਮਸ਼ੀਨ ਚਾਲੂ ਕਰਕੇ। ਥੱਲੇ ਰੱਖ, ਲਿਫਟ ਥੱਲੇ। ਚੱਲ ਜੀ, ਆਪਣਾ ਰੈਕਰ ਵੀ ਚੱਲ ਪਿਆ। ਅੱਡਾ ਕਿਉਂ ਇੱਧਰ? ਬੁੱਥੇ ਆਪਣੇ ਕੋਲ ਨਾ ਪੂਰੀ ਰੀਝ ਨਾਲ ਨਹੀਂ ਜਾਪਦੇ ਵੱਢੇ ਜਾਂਦੇ।
ہن اپنی مشین کرماں والی ہو گئی چالو۔ اج تقریباً تھوڑا بڑا لاਗੇ لے ای جاواں گے کم۔ ਅੱਜ وڈھیا نئیں جاندا تے بھلکے رہندا نئیں، جے چلدی رہی تے۔ اج ڈیوٹی ستنام سونہہ دی ایہدے اتے، مشین تے۔ ہن اپنا بیلر والا کم چل پیا، سارے بندے تھاں تھائیں سیٹ ہو گئے ہن۔ سسٹم تے بہت ودھیا، پورا چلی جاوے تے دھاگا دھوگا سیٹ آ جے، فیر تے بڑا نظارہ ایہدا۔ ایہدی تھوڑی پریشر پروشر دی جانکاری رکھنی پیندی، جداں دنے دنے پریشر گھٹ کرنا پیندا وا، جدوں سلھے بُتے ہون، جدوں سکے ہون، اودوں پریشر تھوڑا ودھ کرنا پیندا۔
ਹਰ ਇੱਕ ਚੀਜ਼ ਆਪਾਂ ਨੂੰ ਜਾਚ ਸਿਖਾਉਂਦੀ ਆ। ਕੱਲ੍ਹ ਧਾਗਾ ਤੋੜਦੀ ਸੀ ਤੇ ਉਹਦੀ ਜਾਚ ਆਪਾਂ ਨੂੰ ਆਈ ਵੀ ਧਾਗਾ ਥੋੜ੍ਹਾ ਜਿਹਾ ਨਾ ਗਰੀਸ ਵਾਲਾ ਥਾਂ ਜਿਹੜਾ ਸੀ, ਇਹਨੂੰ ਗਰੀਸ ਬਹੁਤ ਚਾਹੀਦੀ ਆ। ਗਰੀਸ ਮਾਰੀ ਤੇ ਧਾਗਾ ਤੋੜਨੋਂ ਹਟ ਗਈ। ਹੁਣ ਅੱਜ ਗੱਠ ਛੋਟੀ ਬੰਨ੍ਹਦੀ ਆ, ਜਿਹੜਾ ਪੁਰਜਾ ਨਾ ਇਹ ਜਾਮ ਹੋ ਗਿਆ ਸੀ ਤੇ ਉਹ ਖੁੱਲ੍ਹਦਾ ਨਹੀਂ ਪੂਰਾ ਤੇ ਇਹਨੇ ਗੱਠ ਬੰਨ੍ਹਣੀ ਹੁੰਦੀ ਆ। ਇਹ ਮਾੜਾ ਜਿਹਾ ਹੁਣ ਇਹਨੂੰ ਗਰੀਸ ਮਾਰੀ ਆ ਤੇ ਹੁਣ ਗੱਠ ਪੂਰੀ ਪ੍ਰੋਪਰ ਬੰਨ੍ਹਣ ਡੈ ਪਈ ਆ। ਗਰੀਸ ਬਹੁਤ ਜ਼ਰੂਰੀ ਆ ਮਸ਼ੀਨ ਨੂੰ, ਬਹੁਤ ਜ਼ਿਆਦਾ ਜ਼ਰੂਰੀ। ਬਾਕੀ ਹੌਲੀ ਹੌਲੀ ਜਿਉਂ ਜਿਉਂ ਇਹਨੂੰ ਚਲਾਵਾਂਗੇ, ਆਪਾਂ ਨੂੰ ਸਾਰੀਆਂ ਦੀਆਂ।
ਚਾਚੇ ਜੋਧੇ ਨੂੰ ਕਹਿ ਦੇਣਾ ਫਿਰ ਪ੍ਰਸ਼ਾਦਾ ਛਕ ਲਾ, ਆ ਗੁੱਸੇ ਆ।
ਚਲੋ ਹੁਣ ਸਾਰੇ ਵੀਰਾਂ ਦਾ ਪ੍ਰਸ਼ਾਦਾ। ਬੁੱਥਿਆਂ ਵਾਲੇ ਦੇ ਬਹੁਤ ਉਲਾਮੇ ਆਉਣ ਡਏ ਆ। ਬੁੱਥੇ ਰਗੜ ਕੇ ਵੱਢ।
ਬਾਬਾ ਆ ਜਾਓ ਇੱਥੇ।
ਬਾਬਾ ਥੱਲੇ ਸਿੱਟ ਦੇਈਦਾ ਸਾਰਾ ਤੇ ਇੰਨਾ ਬਾਅਦ ਕੀ
ਪਤਾ ਕੀ ਕਰ,
ਹੁਣ ਇਹ ਵੀਰ ਨੇ ਥੋੜ੍ਹੀ ਜਿਹੀ ਮਸ਼ੀਨ ਦੀ ਸੈਟਿੰਗ ਕੀਤੀ ਆ ਤੇ ਹੁਣ ਸਾਨੂੰ ਲੱਗਣ ਲੱਗਾ ਵੀ ਇਹਦੇ 'ਚ ਕੋਈ ਫਾਇਦਾ ਹੈਗਾ ਵਾ। ਪਹਿਲਾਂ ਸਾਨੂੰ ਲੱਗਦਾ ਵੀ ਸਾਨੂੰ ਵਖਤ ਨੂੰ ਫੜਾ ਤਾ ਇਹਨਾਂ ਨੇ, ਸ਼ਕਤੀਮਾਨ ਵਾਲਿਆਂ ਨੇ।
ਥੱਲੇ ਕਰ।
ਥੋੜ੍ਹੀ ਸੈਟਿੰਗ ਦੀ ਲੋੜ ਹੈ।
ਇਹ ਭਾਜੀ ਆਏ ਆ।
ਪਾਣੀ ਪੀ।
ਕਿੱਥੋਂ ਆਏ ਵੀਰ?
ਗਲਾਸ ਦੁਨੀਆ ਧੋ ਕੇ। ਅਸੀਂ ਆਏ ਭਾਈ ਸੁਲਤਾਨਪੁਰ ਤੋਂ।
ਸੁਲਤਾਨਪੁਰ ਤੋਂ ਥਿੰਦ ਮਸ਼ੀਨਰੀ ਵਾਲੇ ਵੀਰਾਂ ਨੇ ਭੇਜਿਆ ਇਹਨਾਂ ਨੂੰ। ਤੇ ਬਹੁਤ ਵੀਰਾਂ ਦਾ ਧੰਨਵਾਦ, ਥੋੜ੍ਹਾ ਬਾਹਲਾ ਜਿਹੜਾ ਸਾਨੂੰ ਦੱਸ ਕੇ ਗਏ, ਬਹੁਤ ਬਹੁਤ ਇਹਨਾਂ ਵੀਰਾਂ ਦਾ। ਇੱਕ ਬੰਨੇ ਮਸ਼ੀਨ ਚੱਲਣ ਡਈ ਆ, ਇੱਕ ਬੰਨੇ ਬੁੱਥੇ ਵੱਢਣ ਡਏ, ਇੱਕ ਬੰਨੇ ਰੈਕਰ ਚੱਲਣ ਡਏ। ਮਾਰ ਬਚੇ ਭਾਵੇਂ ਕੁਛ ਨਾ ਬਚੇ, ਪਰ ਆਹ ਕਾਰੋਬਾਰ ਜੇ ਚੱਲਣ ਡਿਆ ਮੁਲਕ ਦਾ, 20 ਬੰਦੇ ਮੋਟਰ ਤੇ ਬਹਿ ਕੇ ਰੋਟੀ ਖਾਣ ਡਏ ਆ। ਬਚਣਾ ਨਾ ਬਚਣਾ ਵੱਖਰੀ ਗੱਲ ਆ। ਕਿਆਂ ਨਾਲੋਂ ਇੱਕੋ ਹੀ ਕਾਮਯਾਬ ਨਿਕਲਿਆ ਸਾਡੇ, ਜਿਹੜਾ ਸਿੱਧਾ ਰੈਕ ਮਾਰਨਾ, ਡਬਲ ਢੇਰੀ ਕਰਨਾ, ਇਹੋ ਹੀ ਨਿਕਲਿਆ ਬਸ। ਬਾਕੀ ਸਾਰੇ ਤਰੀਕੇ ਫੇਲ ਜੇ ਹੋ ਗਏ। ਹੁਣ ਏਦਾਂ ਡਬਲ ਕਰਕੇ ਫਿਰ ਟਰੈਕਟਰ ਭੱਜਾ ਆਊਗਾ। ਐਨੂੰ ਘੁਮਾ ਲੈ ਇਹਨੂੰ ਬੈਕ। ਆ ਗਈ ਜਾਚ ਤੇ। ਉਹ ਉਦਾਂ ਹੀ ਘੁੰਮ ਜਾਣਾ ਸਾਲਿਆ ਨੇ। ਚੱਲ ਗਾਂਹ ਕਰ। ਓਏ ਗਾਂਹ ਕਰਕੇ ਸਿੱਧਾ ਕਰਕੇ ਰੱਖ। ਇੱਥੇ ਰੱਖ ਸਿੱਧਾ ਕਰਕੇ, ਮੁੜ ਕੇ ਪਰਾਲੀ ਰਹਿ ਜਾਣੀ ਆ। ਗਾਂਹ ਕਰਕੇ ਸਿੱਧਾ ਕਰਕੇ ਰੱਖਿਆ ਕਰ। ਇੱਥੇ ਲਿਆ। ਕਾਹਲੀ ਨਾ ਕਰਿਆ ਕਰ। ਰੱਖ। ਓ ਖਲੋਇਆ ਓਏ।
ਵਿਜੇ ਟਰਾਲੇ ਦਾਣੇ ਫੜ ਕੇ ਨਹੀਂ ਦਾਣੇ।
110 ਦੀ ਬਹੁਤ ਐਵਰੇਜ ਨਿਕਲੀ ਆ। ਭਾਈ ਸਤਨਾਮ ਹੋਣਾਂ ਨੇ ਸਾਂਭਿਆ ਬਹੁਤ ਆ। ਕਿੰਨੀਆਂ ਖਾਦਾਂ ਭਾਈ ਠੋਕੀਆਂ?
ਭਾਜੀ ਖਾਦ ਪਾਈ 13।
ਤੇ ਥੱਲੇ ਵੀ ਕਹਿੰਦੇ ਡੇਢ ਡੇਢ ਹੀ ਸੁੱਟੀ ਆਏ ਆ।
ਡੇਢ ਡੇਢ ਬੋਰੀ ਪਹਿਲੋਂ ਤੇ ਬੋਰੀ ਐਂਡ ਤੇ ਤੀਜੀ।
ਥੱਲੇ ਵੀ ਜਿਹੜੀ
ਉਹ ਨਹੀਂ, ਉਹ ਤੇ ਨਾਰਮਲ ਜੀ, ਉਹ ਤੇ ਦੁੱਕੀ ਤਿੱਕੀ ਖਾਦ।
ਉਹ ਤੇ ਖੁੱਲੀਆਂ ਸੁੱਟੀਆਂ ਖਾਦਾਂ ਖੂਦਾਂ ਕੇ ਸਾਨੂੰ ਆਖ ਕੇ ਬੋਰੀ ਨਾ ਤੇ ਆਪ ਇੱਥੇ ਸੁੱਟੀਆਂ ਵੱਧ। ਝੋਨਾ ਬਹੁਤ ਵਧੀਆ, ਐਰਕੀ ਇਹਨੂੰ ਮੈਡਲ ਦੇਣਾ ਵਾ, ਐਰਕੀ ਇਹਦਾ ਮੈਡਲ ਬਣਨਾ ਵਾ ਸਾਡੇ, ਕਿਉਂਕਿ ਸਾਡਾ ਤੇ ਸਾਰਾ ਪੱਖੇ ਤੋਂ ਬਿਨਾਂ ਤੁੱਲ ਗਿਆ।
ਪਤਾ ਕੀ ਚੱਕਰ ਆ, ਉਹ ਜਿਹੜਾ ਨਾਲ ਹੁੰਦਾ ਨੀ ਆ, ਉਹ ਤੇ ਤੋਲਤਾ ਨਾ, ਉਹ ਤੇ ਵੱਡੇ ਪੱਖੇ ਲੱਗ ਗਏ ਆ।
ਤੇ ਹੁਣ ਇਹਦੇ ਪਲਾਟ ਤੇ ਚੱਲਣ ਡਈ।
ਉਹ ਖਵਾਜੇ ਪੀਰ ਨੇ
ਸਭ ਤੋਂ ਵਧੀਆ ਐਵਰੇਜ 31 ਦੀ ਐਵਰੇਜ ਆਉਣ ਡਈ ਆ, ਬਹੁਤ ਵਧੀਆ।
32 31 32 31 32 ਕੁਇੰਟਲ।
ਉਹ ਨਹੀਂ ਚੱਲ ਉਹ ਕੱਢ ਕੇ 31 ਦੀ ਆਉਣੀ, ਫੱਕ ਫੁੱਕ ਨਿਕਲ ਗਈ।
ਹਾਂ, ਕਈਆਂ ਖੱਤਿਆਂ ਦੀ 32 ਵੀ ਆ ਜਾਂਦੀ, 33 ਵੀ ਆ ਜਾਂਦੀ ਆ।
ਹਾਂ,
ਏਦਾਂ ਥਾਂ ਸਹੀ ਆ ਬਾਬੇ।
ਬੜੀ ਕਿਰਪਾ। ਹੈਂ?
ਐਦਾਂ ਠੀਕ। ਅੱਜ ਹੁਣ ਬਹੁਤ ਗੱਲਾਂ ਜਿਹੜੀਆਂ ਵਾ ਆਪਾਂ ਨੂੰ ਬੈਲਰ ਦੇ ਵਿੱਚ ਸਿੱਖਣ ਨੂੰ ਮਿਲੀਆਂ। ਇੱਕ ਵੀਰ ਆਏ, ਉਹਨਾਂ ਨੇ ਦੱਸਿਆ ਕਿੱਦਾਂ ਪ੍ਰੈਸ਼ਰ ਵਧਾਉਣਾ, ਕਿੱਦਾਂ ਸਿਸਟਮ, ਕਿਉਂਕਿ ਜਿੰਨਾ ਚਿਰ ਆਪਾਂ ਫੀਲਡ ਦੇ ਵਿੱਚ ਆਪ ਵਰਕ ਨਹੀਂ ਨਾ ਕਰਦੇ, ਓਨਾ ਚਿਰ ਆਪਾਂ ਕਿਸੇ ਵੀ ਚੀਜ਼ ਦੇ ਬਾਰੇ ਜਾਣ ਨਹੀਂ ਸਕਦੇ। ਅੱਜ ਸਾਨੂੰ ਨਹੀਂ ਥੋੜ੍ਹਾ ਸਮਝ, ਨੌਲੇਜ ਥੋੜ੍ਹੀ ਘੱਟ ਸੀ ਤੇ ਬਹੁਤ ਥਾਵਾਂ 'ਤੇ ਅਸੀਂ ਮਾਰ ਖਾਧੀ। ਇਸ ਕਰਕੇ ਪੁੱਛਣ ਦਾ ਕੋਈ ਡਰ ਨਹੀਂ ਹੁੰਦਾ। ਇੱਕ ਜਿਹੜੇ ਪਹਿਲੇ ਵੀਰ ਸਾਨੂੰ ਦੱਸ ਗਏ ਵੀ 1500 ਚੱਕਰ ਤੇ ਚਲਾਉਣੀ ਮਸ਼ੀਨ, ਤੇ ਉਹ ਮਸ਼ੀਨ ਦੇ ਚੱਕਰ ਵੀ ਥੋੜ੍ਹੇ ਸੀ, ਤੇ ਉਹ ਜਦੋਂ ਗੱਠ ਬੰਨ੍ਹੀ ਦੀ ਸੀ ਤੇ ਉਹ ਗੱਠ ਚੋਕ ਹੋ ਜਾਂਦੀ ਆਪਣੀ ਮਸ਼ੀਨ। ਅੱਜ ਇੱਕ ਵੀਰ ਆਏ ਜਿਹੜੇ ਕੰਪਨੀ ਦੇ ਇੰਜੀਨੀਅਰ ਆ, ਉਹਨਾਂ ਨੇ ਆਣ ਕੇ ਦੱਸਿਆ ਗੱਠਾਂ ਬੰਨ੍ਹਣੀਆਂ, ਉਹ ਆਪਣਾ ਉਹਦੀ ਇੱਕ ਸੈਟਿੰਗ ਥੋੜ੍ਹੀ ਜਿਹੀ ਕਰਨ ਵਾਲੀ, ਸਾਰੀ ਸੈਟਿੰਗ ਕੀਤੀ। ਮੈਂ ਤੇ ਆਹਨਾ ਵੀ ਚਲੋ ਬਹੁਤ ਉਹਨਾਂ ਵੀਰਾਂ ਦਾ ਧੰਨਵਾਦ, ਜਿਸ ਤਰ੍ਹਾਂ ਥਿੰਦ ਮਸ਼ੀਨਰੀ ਵਾਲੇ ਵੀਰ ਜੋਗਾ ਭਾਜੀ, ਜਦੋਂ ਵੀ ਫੋਨ ਲਾਈਏ ਆਪਣਾ ਉਸੇ ਵੇਲੇ ਸਾਥ ਦਿੰਦੇ ਏਰੀਏ ਦੇ ਵਿੱਚ। ਇਹ ਨਹੀਂ ਆਪਣੀ ਕੋਈ ਮਸ਼ੀਨ ਜਿਹੜੀ ਉਹਨਾਂ ਦੀ ਆਪਾਂ ਲੈਂਦੇ ਆ, ਉਹ ਉਸੇ ਵੇਲੇ ਉੱਥੇ ਬੰਦੇ ਮਗਰ ਸਰਵਿਸ ਤੇ ਭੇਜਦੇ ਆ। ਤੇ ਬਾਕੀ ਇੱਕ ਥੋੜ੍ਹਾ ਜਿਹਾ ਹੋਰ ਸਾਨੂੰ ਰੈਕਰ ਦੇ ਵਿੱਚ ਪ੍ਰੋਬਲਮ ਆਉਂਦੀ ਸੀ। ਰੈਕਰ ਜਿਸ ਤਰ੍ਹਾਂ ਕੋਈ ਦੱਸ ਦਿੰਦਾ ਸੀ, ਨਵਾਂ ਕੰਮ ਕੀਤਾ ਤੇ ਦੱਸ ਦਿੰਦਾ ਸੀ ਵੀ ਸਿੱਧਾ ਘੇਰੇ ਰੋਕ ਰੈਕ ਮਾਰੀ ਜਾਓ, ਉਹਦੇ ਵਿੱਚ ਸਾਡਾ ਡੀਜ਼ਲ ਵੀ ਵੱਧ ਲੱਗਦਾ ਸੀ ਤੇ ਸਾਨੂੰ ਤੰਗੀ ਵੀ ਆਉਂਦੀ। ਹੁਣ ਅੱਜ ਅਸੀਂ ਆਪਦਾ ਹੀ ਤਜਰਬਾ, ਆਪਦਾ ਹੀ ਦਿਮਾਗ ਲਾ ਲਾ ਕੇ ਹੁਣ ਅਸੀਂ ਸਿੱਧੇ ਰੋਕ ਇਸ ਤਰ੍ਹਾਂ ਰੈਕਰ ਮਾਰਨ ਡਏ ਆ। ਇਹਦੇ ਨਾਲ ਕੀ ਆ, ਢੇਰੀਆਂ ਡਬਲ ਹੁੰਦੀਆਂ ਜਾਂਦੀਆਂ ਵਾ। ਖੱਤੇ ਦੇ ਵਿੱਚ ਲਾਈਨਾਂ ਜਿਸ ਤਰ੍ਹਾਂ ਪੰਜ ਜਾਂ ਸੱਤ ਲੱਗਦੀਆਂ ਲੰਮੇ ਖੱਤੇ 'ਚ, ਤੇ ਜਿਹੜੀਆਂ ਵਾ ਟਰੈਕਟਰ ਥੋੜ੍ਹਾ ਜਿਹਾ ਛੋਟੇ ਗੇਅਰ 'ਚ ਭਾਵੇਂ ਆ ਜਾਂਦਾ ਵਾ, ਪਰ ਜਿਹੜੀਆਂ ਵਾ ਬਰੋਬਰ ਲਾਈਨਾਂ ਜਿਹੜੀਆਂ ਵਾ ਚੁੱਕੀਆਂ ਜਾਂਦੀਆਂ, ਤੁਰੀਆਂ ਜਾਂਦੀਆਂ। ਇਹ ਚੀਜ਼ਾਂ ਜਿੰਨਾ ਚਿਰ ਆਪਾਂ ਫੀਲਡ ਦੇ ਵਿੱਚ ਕੰਮ ਆਪ ਨਹੀਂ ਨਾ ਕਰਦੇ, ਓਨਾ ਚਿਰ ਆਪਾਂ ਕਾਮਯਾਬ ਨਹੀਂ ਹੋ ਸਕਦੇ। ਇਸ ਕਰਕੇ ਸਭ ਤੋਂ ਪਹਿਲਾਂ ਹਰ ਇੱਕ ਚੀਜ਼ ਦੀ ਜਾਂਚ ਆਪ ਸਿੱਖੋ, ਬਾਅਦ ਦੇ ਵਿੱਚ ਜੇ ਕੋਈ ਤੁਹਾਡੇ ਤੋਂ ਪੁੱਛੇ ਤੇ ਦੱਸਣ ਜੋਗੇ ਹੋਈਏ। ਹੁਣ ਸਾਰੀ ਸੈਟਿੰਗ ਕਰਕੇ ਮਸ਼ੀਨ ਦੀ, ਹੁਣ ਇਸ ਟਾਈਮ ਜਿਹੜਾ ਪਰਾਲੀ ਦਾ ਦਬਾਅ ਜਿਹੜਾ ਵਾ ਉਹ ਘਟਾਉਣਾ ਪੈਂਦਾ ਵਾ, ਨਹੀਂ ਤੇ ਧਾਗਾ ਵੀ ਟੁੱਟ ਸਕਦਾ, ਸੂਈ ਵੀ। ਹੁਣ ਦੁਪਹਿਰੇ 25 ਤੇ ਚੱਲਦੀ ਆ ਤੇ ਹੁਣ 10 ਤੇ ਕਰਤਾ ਵਾ। ਐਦਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਵਾ ਸਾਰੀਆਂ ਕੰਮ ਸੈੱਟ ਕਰਨੇ ਪੈਂਦੇ ਆ। ਹਨੇਰੇ ਦੇ ਵਿੱਚ ਵੀ ਅੱਜ ਪੂਰਾ ਵਧੀਆ ਕਾਮਯਾਬ ਚੱਲਣ ਡਿਆ, ਬਹੁਤ ਨਜ਼ਾਰਾ ਵਾ। ਆਹ ਮਨਰੂਪ ਸੋਹਣੇ ਮਗਰਾੜ ਤੇ ਲਾਈਆਂ ਐਨਕਾਂ।
ਤੇ ਅੱਜ ਬਹੁਤ ਵਧੀਆ ਚੱਲਿਆ, ਬਹੁਤ ਕਿਰਪਾ ਮਾਲਕ ਦੀ, ਨਜ਼ਾਰਾ ਆ ਗਿਆ। ਐਦਾਂ ਚੱਲੀ ਜਾਵੇ ਤੇ ਫਿਰ ਸਾਨੂੰ ਲੇਬਰ ਦੀ ਬਹੁਤ ਲੋੜ ਆ। ਜੇ ਕੋਈ ਵੀਰ ਵੇਂਹਦਾ, ਜੇ ਕਿਸੇ ਤੋਂ ਲੇਬਰ ਹੈਗੀ ਆ ਭਈਆਂ ਦੀ ਜਾਂ ਪੰਜਾਬੀਆਂ ਦੀ, ਉਹ ਜ਼ਰੂਰ ਮੇਰੇ ਨੰਬਰ ਤੇ ਸੰਪਰਕ ਕਰੋ। ਆਪਾਂ ਠੇਕਾ ਮਾਰ ਲਾਂਗੇ ਕਿੱਲੇ ਦਾ, ਜਿੰਨਾ ਕੋਈ ਚੁੱਕ ਸਕਦਾ ਆ ਓਨਾ ਚੁੱਕ ਕੇ। ਇੱਥੇ ਪਤਲੀ ਪਤਲੀ ਝਾੜ ਜਾਣੀ, ਮੋਟੀ ਮੋਟੀ ਸਾਰੀ ਮਸ਼ੀਨ ਦੋਵਾਂ ਜਣਿਆਂ ਨੇ। ਮੁੜ ਕੇ ਭਰੀ ਪਈ ਹੁੰਦੀ ਉਹ। ਝੰਡੀ ਬਣਾਈ ਇੱਕ।
ਝੰਡੀ ਬਣਾਉਣੀ।
ਉਹਦੀ ਝੜੀ ਹੋਵੇ ਨਾ ਮੋਟੀ ਮੋਟੀ ਤੇ ਫੇਰ। ਇਹਦੇ 'ਚ ਪਤਲਾ ਪਤਲਾ ਘੱਟਾ ਬੋਹਲਾ ਜ਼ਿਆਦਾ। ਇੱਧਰ ਵੀ ਸਾਰੇ ਨਾ ਉੱਥੇ ਮਾਰਿਆ ਕਰ ਬਲੋਰ ਜਿਹਾ।
ਨਹੀਂ, ਮਾਰਦਾ ਸਾਰੇ ਇੱਧਰ।
ਹਾਂ ਵੀ ਆਹ ਭਰਿਆ ਪਿਆ ਭੈਣ। ਹੁਣ ਝਾੜੀ ਹੋਵੇ ਤੇ ਮੁੜ ਕੇ ਗਰੀਸ ਸਵੇਰੇ ਸੌਖੀ ਵੱਜ ਜਾਂਦੀ, ਨਹੀਂ ਤੇ ਮੂੰਹ ਸਿਰ ਸਾਰਾ ਲਿਬੜ ਜਾਂਦਾ। ਮੈਂ ਮੋਹਨ ਨੂੰ ਆਖਾਂ ਉਹ ਰੈਕ ਸਗੋਂ ਮਾਰ ਆਵੇ ਹਨਾ, ਮੁੜ ਕੇ ਦਿਨੇ ਲੇਟ ਹੋ ਜਾਂਦਾ।
ਉਹ ਮਾੜਾ ਬੰਦ ਕਰਾ ਦੋ।
ਆਹੋ। ਕੱਲ੍ਹ ਆਪਾਂ ਵੀਡੀਓ ਪਾਈ ਵੀ ਪਛੇਤੀ ਗੇਤਰੀ ਕਣਕ ਦੀ, ਤੇ ਕਈ ਵੀਰਾਂ ਨੇ ਦੂਜਾ ਉਹਦੇ ਵਿੱਚ ਕਮੈਂਟ ਕੀਤਾ ਵੀ ਜਿਹੜੀ ਗੇਤਰੀ ਬੀਜਣੀ ਚਾਹੀਦੀ ਆ। ਵੀਰ, ਬੀ ਬੜੇ ਤਰ੍ਹਾਂ ਦੇ ਆਏ ਆ ਅੱਜ ਕੱਲ੍ਹ, ਉਹੋ ਜਿਹਾ ਸਿਸਟਮ ਨਹੀਂ ਹੈਗਾ। ਬੀ ਵੇਖ ਕੇ ਜੇ ਪਛੇਤੀ ਆ ਤੇ ਪਛੇਤਾ ਬੀ ਬੀਜ ਲਓ, ਤੇ ਜੇ ਗੇਤਰੀ ਆ ਗੇਤਰਾ ਬੀਜ ਲਓ। ਗੇਤਰੀ ਕਣਕ ਬੀਜਣ ਦਾ ਨੁਕਸਾਨ ਹੀ ਨੁਕਸਾਨ ਆ, ਬਹੁਤ ਵਾਰ ਹੋਇਆ ਵਾ ਇਹ ਤੁਹਾਨੂੰ ਮੈਂ ਦੱਸਾਂ। ਚਲੋ ਬਾਕੀ ਆਪਦੀ ਮਰਜ਼ੀ ਕਰੋ, ਸਾਰੇ ਆਪੋ ਆਪਣੇ ਘਰਾਂ 'ਚ ਸਿਆਣੇ ਆ। ਆਪਾਂ ਤੇ ਵੈਸੇ ਜੋ ਆਪਣੀ ਨੌਲੇਜ ਸੀ ਉਹਦੇ ਬਾਰੇ ਤੁਹਾਨੂੰ ਦੱਸਿਆ ਸੀ। ਜੇ ਕਿਸੇ ਦੀ ਪਛੇਤਰੀ ਠੀਕ ਆ, ਉਹ ਪਛੇਤਰੀ ਬੀਜ ਲਓ, ਜਿਹਦੀ ਕਿਸੇ ਦੀ ਗੇਤਰੀ ਨਿਕਲਦੀ ਵਧੀਆ, ਉਹ ਗੇਤਰੀ ਬੀਜ ਲਓ। ਜਿੱਦਾਂ ਵੀ ਤੁਹਾਡਾ ਰੋਗ ਆਉਂਦਾ, ਉੱਦਾਂ ਕਰ ਲਓ। ਤੇ ਹੁਣ ਆਪਣਾ ਕੰਮ ਆ, ਧਾਗਾ ਆਪਣਾ ਆ ਗਿਆ ਤੇ ਹੁਣ ਮਸ਼ੀਨਾਂ ਦੇ ਬੈਲਰ ਝਾੜਨੇ ਆ, ਝਾੜ ਕੇ ਹਵਾ ਮਾਰਨੀ ਪੈਣੀ। ਮੁੜ ਕੇ ਸਵੇਰੇ ਗਰੀਸ ਮਾਰਨੀ ਹੁੰਦੀ, ਕੰਡ ਜਿਹੀ ਪੈਂਦੀ ਰਹਿੰਦੀ ਐ। ਇੱਕ ਵਾਰ ਮਾਰੀ ਹੋਵੇ ਤੇ ਫੇਰ ਸਵੇਰੇ ਬੰਦਾ ਅਰਮਾਨ ਨਾਲ ਗਰੀਸ ਕੱਲੀ ਮਾਰ ਲੈਂਦਾ, ਨਹੀਂ ਤੇ ਸਾਰੇ ਲੀੜੇ ਲੂੜੇ ਲਿਬੜ ਜਾਂਦੇ।
ਕੀ ਫਰਕ ਪਿਆ ਵਾ? ਕੀ ਫਰਕ ਪਿਆ? ਉੱਥੇ ਹੀ ਫੇਰ ਲਾਤਾ ਜੋ। ਮਸ਼ੀਨ ਚ ਝਾੜ ਕੇ ਸਾਰਾ ਥੱਲੇ ਬਸ ਜਿੱਥੇ ਗਰੀਸ ਗਰੂ ਵੱਜਣ ਵਾਲੀ ਆ।
ਉਹ ਰਹਿਣ ਦੇ, ਇੱਥੇ ਨੀ ਲੋੜ।
ਨਹੀਂ ਨਹੀਂ, ਗਰੀਸ ਮਾਰਨ ਦੇ, ਕੁਛ ਨਹੀਂ ਹੁੰਦਾ।
ਉਹਨੇ ਕੰਨਾਂ ਝਾੜ ਕੇ ਆਈਦਾ, ਫਿਰ ਇਹ ਪਰਾਲੀ ਵੜ ਕੇ ਬਹਿ ਜਾਂਦੀ। ਬਾਹਰ ਹੀ ਝਾੜਿਆ ਕਰਦੇ ਕੱਲ ਤੋਂ।
ਉਹ ਮੁੜ ਕੇ ਇੱਥੇ ਗੰਦ ਪੈ ਜਾਂਦਾ ਯਾਰ।
ਇਹਦੇ ਸਾਹ ਸਮਝ ਨਹੀਂ ਆਉਂਦਾ ਮਾਰਨੇ ਕਿੱਥੇ ਤੇ ਕਿੱਥੇ ਨਹੀਂ।
ਲਿਆ ਫੜਾ ਯਾਰ।
ਲਿਆ ਯਾਰ। ਚਾਚਾ, ਪਹਿਲਾਂ ਇੱਥੇ ਉੱਤੇ ਮਾਰੀ।
ਬਹੁਤ ਤਸ਼ੱਦਦ ਦੇ ਨਾਲ ਮਨਰੂਪ ਸਿੰਘ ਆਪਣਾ ਸਿੱਖਣ ਡਿਆ ਵਾ ਕਾਰੋਬਾਰ, ਨਵੇਂ ਜਿਹੜੇ ਆਉਣ ਵਾਲੇ ਆ। ਮੁੰਡਾ ਹੱਥ ਬਣਾਉਣ ਡਿਆ, ਆਉਣ ਵਾਲੇ ਸਮੇਂ ਦੇ ਵਿੱਚ ਧੱਕ ਪਾ ਕੇ ਰੱਖੂਗਾ ਸਮੇਂ ਨੂੰ। ਮੰਜ਼ਿਲਾਂ ਫੇਰ ਹੀ ਮਿਲਣੀਆਂ ਜੇ ਸਮੇਂ ਨੂੰ ਧੱਕ ਪਾਵਾਂਗੇ ਤੇ। ਅੱਧਾ ਕੰਮ ਪਤਾ ਲੱਗਣ ਡਿਆ ਪਿਆ ਵਾ ਵੀ ਨਟ ਬੋਲਟ ਕਿੱਥੇ ਪੈਣੇ, ਕਿੱਦਾਂ ਕੱਸਣੇ ਆ।
ਆ ਲੈ ਲੈ ਚੱਕ ਕੇ ਬਾਹਰ।
ਗੁਰੂਆ, ਆਹ ਚੀਜ਼ਾਂ ਉੱਥੇ ਕੱਢ ਕੇ ਆਉਣੀਆਂ।
ਰਹਿਣ ਦੇ, ਰਹਿਣ ਦੇ, ਮਾਰ ਦੇ ਕੱਲ ਨੂੰ ਕਰਾਂਗੇ।
ਤੇ ਸਵੇਰੇ ਤੇ ਗਰੀਸ ਮਾਰਨੀ, ਕੱਲ ਨੂੰ ਨਹੀਂ ਮਾਰਾਂਗੇ।
ਤੇ ਸਵੇਰੇ ਚੱਕ ਦਾਂਗੇ ਉੱਤੋਂ ਉੱਤੋਂ ਯਾਰ, ਖਲਾਰਾ ਪੈ ਜਾਣਾ ਛੱਡ ਚ।
ਕੋਈ ਨਹੀਂ, ਅੱਗੇ ਸ਼ੈੱਡ 'ਚ ਭਲਾ ਹੈਗਾ ਆਪਣੇ ਖਲਾਰਾ।
ਅੱਗੋਂ।
ਨਾ ਉੱਡਦੀ ਕਿ ਨਹੀਂ ਧੂੜ ਅੰਬਰਾਂ 'ਚ ਐਦਾਂ।
ਆ ਫੜੀਏ 2 ਮਿੰਟ ਮਾੜਾ ਜਿਹਾ ਅੱਗੇ। ਉਹ ਪਰਾਲ ਕੱਢ ਦੇ ਵਿੱਚੋਂ।
ਅੱਜ ਦਾ ਬਲੌਗ ਆਪਣਾ ਹੋ ਗਿਆ ਖਤਮ। ਸਾਰੀ ਦਿਹਾੜੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੀਰਾਂ ਨੇ ਕਮੈਂਟ ਕੀਤੇ, ਵੇਖਿਆ। ਸਾਰੇ ਵੀਰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਵੱਧ ਤੋਂ ਵੱਧ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।